ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੀਹ ਅਪ੍ਰੈਲ ਦਾ ਦਿਨ ਜਿਹੜਾ ਸਾਡੇ ਸਿੱਖਾਂ ਕੌਮ ਵਿੱਚ ਬੜੀ ਮਹੱਤਤਾ ਰੱਖਦਾ ਆ, ਉਹਦੇ ਤਹਿਤ ਹੀ ਅੱਜ ਅਸੀਂ ਇੱਥੇ ਪਹੁੰਚੇ ਹੋਏ ਆ, ਜਿੱਥੇ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ ਜੀ ਦਾ ਇੱਥੇ ਕੈਂਪ ਲੱਗਾ ਸੀਗਾ, ਜਿੱਥੇ ਉਹਨਾਂ ਨੂੰ ਅ, ਡਿਬਰੂਗੜ੍ਹ ਜੇਲ੍ਹ ਚੋਂ ਰਿਹਾਈ ਵਾਸਤੇ ਇੱਥੇ ਮੋਰਚਾ ਲੱਗਾ। ਉਸ ਮੋਰਚੇ ਵਿੱਚ ਜਿੱਥੇ ਵੱਖ-ਵੱਖ ਅ, ਜ਼ਿਲ੍ਹਿਆਂ ਦੇ ਉੱਤੋਂ ਸੰਗਤਾਂ ਜਿਹੜੀਆਂ ਆ ਆ ਰਹੀਆਂ ਨੇ, ਉਸੇ ਤਹਿਤ ਹੀ ਸਾਡੇ ਕੋਲ ਕੁਝ ਅ, ਮਾਲਵੇ ਤੋਂ ਵੀਰ ਪਹੁੰਚੇ ਨੇ ਤੇ ਉਹ- ਉਹਨਾਂ ਦੇ ਨਾਲ ਆਪਾਂ ਗੱਲਬਾਤ ਕਰਨੀ ਆ। ਹਾਂਜੀ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਵੀਰ ਜੀ, ਕੀ ਨਾਮ ਆਪਣਾ ਜੀ?
ਦਰਸ਼ਨ ਸਿੰਘ ਹੈ ਜੀ।
ਆਪ ਕੀ ਕੰਮ ਕਰਦੇ ਹੋ?
ਅਸੀਂ ਕਮੈਨ ਹੈ ਜੀ ਸਾਡੇ ਲਵੇ ਇੱਥੇ। ਅਸੀਂ ਖਡੂਰ ਸਾਹਿਬ ਹਲਕੇ 'ਚ ਕਮੈਨ ਨਾਲ ਕਣਕ ਦੀ ਵਾਢੀ ਕਰਨ ਆਏ ਹੋਏ ਹਾਂ।
ਜੀ ਜੀ।
ਤੇ ਅਸੀਂ ਅੱਜ ਦਰਬਾਰ ਸਾਹਿਬ ਮੱਥਾ ਟੇਕਣ ਪਹੁੰਚੇ ਹਾਂ।
ਠੀਕ ਹੈ।
ਤੇ ਜੋ ਉੱਥੇ ਖਡੂਰ ਸਾਹਿਬ ਦੀ ਸੰਗਤ ਹੈ, ਪਿੰਡਾਂ ਦੇ ਵਿੱਚ ਅਸੀਂ ਸ- ਕ- ਬਹੁਤ ਪਿੰਡਾਂ ਦੇ ਵਿੱਚ ਕੰਮ ਕਰਿਆ, ਕਮੈਨ ਨਾਲ ਵਾਢੀ ਕੀਤੀ ਹੈ, ਤੇ ਸਾਰੀ ਸੰਗਤ ਇਹ ਆਖਦੀ ਹੈ ਵੀ ਭਾਈ ਸਾਹਿਬ ਨੂੰ ਇਲੈਕਸ਼ਨ ਤਕੜੇ ਹੋ ਕੇ ਲੜਨਾ ਚਾਹੀਦਾ ਹੈ ਤੇ ਕਿਸੇ ਤਰ੍ਹਾਂ ਦਾ ਕੋਈ ਖੌਫ ਨਹੀਂ ਰੱਖਣਾ ਚਾਹੀਦਾ, ਧੜਕ ਹੋ ਕੇ ਲੜੋ।
ਜੀ, ਜੀ। ਹਾਂ।
ਤੇ ਸਾਰੀ ਸੰਗਤ, ਕੋਈ ਕਾਂਗਰਸੀ ਹੈ, ਕੋਈ ਅਕਾਲੀ ਹੈ, ਕੋਈ ਬੀਜੇਪੀ ਦਾ ਤੇ ਕੋਈ ਕੋਈ ਕਿਸੇ ਪਾਰਟੀ ਨਾਲ ਸੰਬੰਧ ਰੱਖਦਾ ਹੈ, ਤੇ ਉਹ ਸਾਰਿਆਂ ਦਾ ਕਹਿਣਾ ਹੈ ਕਿ ਅਸੀਂ ਭਾਈ ਸਾਹਿਬ ਨੂੰ ਵੋਟ ਪਾਉਣੀ ਹੈ, ਪੰਥ ਨੂੰ ਮੁੱਖ ਰੱਖਦੇ ਹੋਏ ਭਾਈ ਸਾਹਿਬ ਨੂੰ ਵੋਟ ਵੱਧ ਤੋਂ ਵੱਧ ਪਊਗੀ ਤੇ ਅਣਧੜਕ ਹੋ ਕੇ ਆਪਣੀ ਇਲੈਕਸ਼ਨ ਲੜਨ, ਤੇ ਸਾਰੀ ਸੰਗਤ ਦਾ, ਸਿੱਖ ਕੌਮ ਦਾ ਸਮਰਥਨ ਹੈ ਭਾਈ ਸਾਹਿਬ ਨੂੰ।
ਠੀਕ ਹੈ। ਨਹੀਂ, ਜਿਸ ਤਰ੍ਹਾਂ ਤੁਸੀਂ ਹੁਣੇ ਗੱਲ ਕੀਤੀ ਆ ਕਿ ਸਾਰੇ ਲੋਕ ਕਹਿੰਦੇ ਆ ਕਿ ਸਾਰਿਆਂ ਦਾ ਮਤਲਬ ਹੁੰਦਾ ਕਿ ਉਹਦੇ 'ਚ ਕਾਂਗਰਸੀ ਵੀ ਆ, ਅਕਾਲੀ ਵੀ ਆ, ਕੁਝ ਬੀਜੇਪੀ ਨੂੰ ਪਾਉਣ ਵਾਲੇ ਵੀ ਵੋਟਾਂ ਹੋਣਗੇ, ਆਮ ਆਦਮੀ ਪਾਰਟੀ ਨੂੰ ਵੀ। ਤੁਹਾਡੇ ਉਹ ਤੋਂ ਕੀ ਕਹਿਣਾ ਚਾਹੁੰਦੇ ਹੋ ਕਿ ਸਾਰਿਆਂ ਦਾ ਮਤਲਬ ਕਿਸ ਤਰ੍ਹਾਂ?
ਹਾਂ, ਸਾਰੀ ਸੰਗਤ ਦੀ, ਕੋਈ ਵੀ ਕਿਸੇ ਵੀ ਪਾਰਟੀ ਨਾਲ ਸੰਬੰਧ ਰੱਖਦਾ ਹੈ ਕੋਈ, ਸਾਰੀ ਸੰਗਤ ਕਹਿੰਦੀ ਹੈ ਵੀ ਅਸੀਂ ਭਾਈ ਸਾਹਿਬ ਨੂੰ ਵੋਟ ਪਾਉਣੀ ਹੈ।
ਬਿਲਕੁਲ ਜੀ।
ਪਾਰਟੀਆਂ ਤੋਂ ਉੱਪਰ ਉੱਠ ਕੇ।
ਬਿਲਕੁਲ ਜੀ, ਤੁਸੀਂ ਇੱਥੇ ਵੇਖ ਸਕਦੇ ਹੋ ਕਿ ਜਿਹੜੇ ਬਾਹਰੋਂ ਅ, ਦੁਆਬੇ ਤੋਂ ਅ, ਮਾ- ਮਾਲਵੇ ਦੇ ਵਿੱਚੋਂ ਇਸ ਖਡੂਰ ਸਾਹਿਬ ਹਲਕੇ ਦੇ ਵਿੱਚ ਆਏ, ਜਿਹੜੇ ਆਪਣੇ ਕੰਮ ਵਾਸਤੇ ਆਏ ਸੀਗੇ, ਉਹਨਾਂ ਨੇ ਗੱਲ ਕੀਤੀ ਆ ਕਿ ਭਈ ਉੱਥੋਂ ਦੇ ਜਿਹੜੇ ਲੋਕ ਨੇ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਇੰਨਾ ਕੁ ਪਿਆਰ ਕਰਦੇ ਨੇ, ਉਹ ਕਹਿੰਦੇ ਕਿ ਭਾਵੇਂ ਜੋ ਮਰਜ਼ੀ ਹੋ ਜੇ, ਅਸੀਂ ਪਾਰਟੀਆਂ ਤੋਂ ਉੱਪਰ ਉੱਠ ਕੇ ਜਿਹੜੀ ਆ ਅੰਮ੍ਰਿਤਪਾਲ ਸਿੰਘ ਨੂੰ ਜਿਹਨੂੰ ਵੋਟਾਂ ਪਾ ਕੇ ਉਹਨਾਂ ਨੂੰ ਕਾਮਯਾਬ ਕਰਨਾ। ਤੇ ਲਗਭਗ ਇਸ ਤਰ੍ਹਾਂ ਲੱਗ ਰਿਹਾ ਆ ਕਿ ਜਿਸ ਤਰ੍ਹਾਂ ਦਾ ਅੱਜ ਇੱਕ ਹਵਾ ਬਣੀ ਹੈ, ਬਹੁਤ ਸਮੇਂ ਬਾਅਦ ਇੱਕ ਹਵਾ ਬਣੀ ਹੈ। ਜਿਸ ਤਰ੍ਹਾਂ ਕਦੀ ਆਮ ਆਦਮੀ ਪਾਰਟੀ ਚਰਚਾ ਦੇ ਵਿੱਚ ਆਈ ਸੀਗੀ, ਉਹ ਉਸ ਤਰ੍ਹਾਂ ਦੀ ਚਰਚਾ ਜਿਹੜੀ ਆ ਭਾਈ ਅੰਮ੍ਰਿਤਪਾਲ ਸਿੰਘ ਜੀ ਦੀ ਪੂਰੇ ਪੰਜਾਬ ਦੇ ਵਿੱਚ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਹੋ ਰਹੀ ਹੈ। ਸੋ ਸਾਡੇ ਨਾਲ ਵੀਰ ਜੀ ਹੁਣੀ ਵੀ ਆ ਪਟਿਆਲੇ ਤੋਂ। ਹਾਂਜੀ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ ਵੀਰ ਜੀ, ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਤੇ ਇਹੋ ਕਹਿਣਾ ਚਾਹੂੰਗਾ, ਮੈਂ ਧਾਰਮਿਕ ਜਿਹਾ ਬੰਦਾ ਵਾਂ ਕਿ ਸਤਿਗੁਰੂ ਦਾ ਸਾਡੇ ਤੇ ਹਮੇਸ਼ਾ ਹੱਥ ਰਿਹਾ ਵਾ ਤੇ ਹੁਣ ਵੀ ਮੈਂ ਆਸ ਕਰਦਾ ਵੀ ਸਤਿਗੁਰੂ ਕਿਰਪਾ ਕਰਨਗੇ, ਸਾਡੇ ਨੂੰ ਆਸ਼ੀਰਵਾਦ ਦੇਣਗੇ ਤੇ ਚੜ੍ਹਦੀ ਕਲਾ ਹੋਊਗੀ ਭਾਈ ਅੰਮ੍ਰਿਤਪਾਲ ਸਿੰਘ।